ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਹਾਂਜੀ ਵੀਰ ਜੀ, ਇਹ ਮਨਕੀਰਤ ਔਲਖ ਜੀ ਜੋ ਗਾਇਕ ਪੰਜਾਬ ਦੇ ਮਸ਼ਹੂਰ, ਅਤੇ ਜੋ ਐਕਸੀਡੈਂਟ ਹੋ ਗਿਆ ਸੀ ਅਤੇ ਇਸ ਲੜਕੀ ਨੂੰ ਆਪਣੀ ਗੱਡੀ ਦੇ ਕੇ ਉਸ ਨੂੰ ਹੋਸਪਿਟਲ ਪਹੁੰਚਾਇਆ ਅਤੇ ਉਸ ਨੂੰ ਕੁਝ ਪੈਸੇ ਵੀ ਹੈ ਜੋ ਇਲਾਜ ਲਈ ਦਿੱਤੇ। ਅਤੇ ਉਸ ਤੋਂ ਬਾਅਦ ਜੋ ਮਨਕੀਰਤ ਔਲਖ ਜੀ ਨੇ ਆਪ ਘਰਾਂ ਦਾ ਜਾਇਜ਼ਾ ਲੈਂਦੇ ਹੋਏ ਹੜ੍ਹ ਪੀੜਤਾਂ ਦਾ, ਅਤੇ ਕਈ ਘਰਾਂ ਨੂੰ ਪੈਸੇ ਦਿੱਤੇ ਜੋ ਪੰਜਾਹ ਹਜ਼ਾਰ ਜਾਂ ਦਸ ਲੱਖ, ਜਿੰਨੀ ਵੀ ਸਹਾਇਤਾ ਉਹਨਾਂ ਦੀ ਸੀ ਹੁੰਦੀ ਉਨੀ ਕੀਤੀ, ਠੀਕ ਹੈ। ਟਰੈਕਟਰਾਂ ਦੀ ਸਹਾਇਤਾ ਵੀ ਉਹ ਕਰ ਰਹੇ ਆ, ਠੀਕ ਹੈ। ਜਿੰਨਾ ਵੀ ਤਨੋਂ ਮਨੋਂ ਜੋ ਹੜ੍ਹ ਪੀੜਤਾਂ ਦੀ ਜੋ ਸਹਾਇਤਾ ਕਰ ਰਹੇ ਆ ਆਪ ਜਾ ਕੇ। ਅਤੇ ਬਾਕੀ ਵੀ ਰੱਬ ਬੰਦੇ ਰਾਹੀਂ ਆਉਂਦਾ, ਠੀਕ ਹੈ, ਸਿੱਧਾ ਰੱਬ ਤਾਂ ਹਮੇਸ਼ਾ ਆਉਂਦਾ ਨਹੀਂ ਉਹ। ਅਤੇ ਬਾਕੀ ਵੀ ਵੀਰ ਹੈ ਜਿਹੜੇ, ਉਹ ਵੀ ਸੇਵਾ ਬਹੁਤ ਕਰ ਰਹੇ ਆ। ਅਤੇ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ।